ਇਹੋ ਘੜੀ ਸ਼ਹਿਰ ਨੂੰ ਜਾਣ ਦਾ ਟਾਈਮ ਹੀ ਓ ਤੇ ਉਹੋ ਟਾਈਮ ਬਰਸਾਤ ਆ ਜਾਂਦੀ ਆ। ਮੈਂ ਆਖਣ ਡਈ ਹਾਂ ਥੋੜੀ ਬਹੁਤੀ ਸ਼ਾਪਿੰਗ ਕਰ ਹੀ ਲੈਂਦੇ ਪੁੱਤ ਹਨਾ, ਫਿਰ ਦਿਨ ਲਾਗੇ ਆਉਂਦੇ ਜਾਂਦੇ ਆ।
ਕੋਈ ਨਹੀਂ, ਹਲੇ ਟਾਈਮ ਪਿਆ ਵਾ।
ਹਾਂ।
ਮੀਂਹ ਮਾਰਦਾ ਤੇ ਫਿਰ ਵੇਖ ਲੈਨੇ ਆ। ਅਵਲ ਅੱਜ ਤੇ ਨਹੀਂ ਹਟਣਾ ਓਦਾਂ, ਝੜੀ ਜੀ ਲੱਗ ਗਈ ਆ।
ਝੜੀ ਨਾ ਝੜੀ ਲੱਗ ਗਈ ਆ। ਹਾਂ,
ਹਾਂ, ਕਰ ਲਈ ਆਪਣੀ ਮਨਮਰਜ਼ੀ। ਜਿਹੜੇ ਕੰਮ ਤੋਂ ਮੈਂ ਡਰਦਾ ਕਰਤਾ ਉਹੀ।
ਤੇ ਕੀ ਕਰਨਾ ਸੀ ਭਾਜੀ, ਤੁਸੀਂ ਤੇ ਮੁੰਡੇ ਨੂੰ ਪਲਾਂ ਚ ਹੀ ਮਤਿਆ ਕਰਕੇ ਸੁੱਟਤਾ ਹੈਂ। ਤੁਸੀਂ ਇੰਨੀ ਗੱਲ ਕਹਿਤੀ ਵੀ ਭਾਈ ਜਿੱਦਾਂ ਸਰਦਾ ਸਾਰ ਲਓ, ਆਪਣੇ ਹਿੱਸੇ ਦੀ ਤਾਂ ਠਾਂ ਕਰ ਦੋ, ਤੇ ਫਿਰ ਅਸੀਂ ਕਰ ਲਈ। ਮਰਦਿਆਂ ਦੇ ਹੁੰਦੇ ਅੱਕ ਚੱਬਣਾ ਪੈਂਦਾ ਵਾ।
ਨਹੀਂ ਤੇ ਜਿਹੜੀਆਂ ਗੱਲਾਂ ਮੈਨੂੰ ਤੁਹਾਡੇ ਕੋਲ ਪਤਾ ਲੱਗਣੀਆਂ ਚਾਹੀਦੀਆਂ, ਮੈਨੂੰ ਦੂਜੇ ਆ ਕੇ ਸ਼ਰੀਕ ਦੱਸਣ ਦੇ ਆ। ਹੈਂ,
ਤੇ ਫਿਰ ਜਦੋਂ ਤੁਸੀਂ ਔਖੀ ਵੇਲੇ ਸਾਥ ਹੀ ਨਹੀਂ ਦਿੱਤਾ, ਆਂਦੇ ਹੁੰਦੇ ਰੰਬੇ ਕਾਰਜ ਮਹਾਰਾਜ ਆਪ ਸਵਾਰਨ ਵਾਲਾ, ਜੇ ਰੰਬੇ ਇਹਦੇ ਨਾਲ ਸਵਾਰੇ ਗਏ, ਹੁਣ ਦੇ ਮੁੰਡੇ ਦੀ ਸਾਰੀ ਤਿਆਰੀ ਤੁਰੀ ਹੋ ਗਈ ਆ। ਤੇ ਜੇ ਤੁਹਾਨੂੰ ਲੋਕ ਬਾਹਰੋਂ ਚੁੱਕਣਾ ਦਿੰਦੇ, ਲੋਕ ਆਂਦੇ ਹੁੰਦੇ ਦਾਤੀ ਨੂੰ ਇੱਕ ਪਾਸੇ, ਦੁਨੀਆ ਨੂੰ ਦਵੱਲੀ ਦਿੰਦੇ ਆ, ਲੋਕਾਂ ਨੂੰ ਤੇ ਬੜਾ ਕੁਛ ਕਹਿਣਾ।
ਉਹ ਮੈਂ ਤੇ ਇਹਨੂੰ ਬਾਹਰ ਭੇਜ ਕੇ ਹੀ ਖੁਸ਼ ਨਹੀਂ ਆ। ਮੈਂ ਤੇ ਕਹਿੰਦਾ ਵਾਂ ਵੀ ਸਾਡਾ ਦੋਵਾਂ ਘਰਾਂ ਦਾ ਇੱਕ ਸਹਾਰਾ ਵਾ, ਬੁੱਢੇ ਬੁਢੇਪੇ 'ਚ ਸਾਡਾ ਸਾਥ ਦਊਗਾ ਇਹ। ਤੇ ਬਾਹਰ ਚਲ ਗਿਆ ਤੇ ਮੁੜ ਕੇ ਬਾਹਰ ਵਾਲੇ ਕਿਹੜੇ ਵਾਪਸ ਆਉਂਦੇ ਆ?
ਉਹ ਭਾਜੀ ਮੁੰਡੇ ਨੂੰ ਰੀਝ ਹੀ, ਉਹਦੀ ਰੀਝ ਪੂਰੀ ਹੋ ਜਾਊਗੀ ਜਦੋਂ ਕਰੂਗਾ, ਤੇ ਅਸੀਂ ਲੋਕਾਂ ਦੇ ਲਾਹ ਦੇਣੇ ਆ। ਕਿਹੜੇ ਇੰਨੇ ਪੈਸੇ ਚੁੱਕੇ ਆ, ਬਥੇਰਾ ਮੇਰੇ ਭੈਣ ਭਰਾਵਾਂ ਕਿਤੇ ਸਾਥ ਦਿੱਤਾ, ਨਾਲ ਹੀ ਢੇਰੀ ਹੋ ਗਏ ਆ।
ਉਹ ਚਲੋ ਜੇ ਕੰਮ ਕਰਨਾ ਸੀ ਤੇ ਉਹ ਆਪਣਾ ਰਵਿੰਦਰ ਹੀ ਉਹਨੂੰ ਕਰ ਦਿੰਦੇ, ਨਾਲੇ ਉਹਦੀ ਨਾਲ ਬੰਬੀ ਲੱਗਦੀ ਸੀ, ਕਿਸੇ ਨੂੰ ਪਤਾ ਵੀ ਨਹੀਂ ਲੱਗਣਾ, ਉਹਨੇ ਵਾਹੀ ਜਾਣੀ ਸੀ ਤੇ ਤੁਸੀਂ ਤੁਸੀਂ ਕੀਤੀ, ਕਿਸੇ ਨੂੰ ਨਹੀਂ ਕੀਤੀ। ਸੱਤ ਬਗਾਨਾ ਤੁਸੀਂ ਪੈਲੀ 'ਚ ਵਾੜਤਾ ਆ ਕੇ ਲਿਆ ਕੇ।
ਉਹ ਕਿਸੇ ਨੇ ਪੈਲੀ ਨਹੀਂ ਵੜਨਾ ਤਾਇਆ ਜੀ, ਪੈਲੀ ਅਸੀਂ ਆਪ ਹੀ ਵਾਹੁਣੀ ਆ, ਉਹਨਾਂ ਨੂੰ ਠੇਕਾ ਦੇਣਾ ਵਾ।
ਉਹਨਾਂ ਨਾਲ ਗੱਲ ਹੋ ਗਈ ਆ, ਕਿਸੇ ਨੂੰ ਨਹੀਂ ਪਤਾ ਲੱਗਣਾ ਵੀ ਇਹਨਾਂ ਪੈਲੀ ਗਹਿਣੇ ਕੀਤੀ ਕਿੱਦਾਂ ਕੀਤੀ।
ਉਹ ਤੇ ਮੈਂ ਤੈਨੂੰ ਕਹਿੰਦਾ ਹਾਂ ਵੀ ਨਾ ਜਾ, ਨਾ ਜਾ, ਤੂੰ ਰਹਿ ਇੱਥੇ, ਪਰ ਨਹੀਂ, ਤੂੰ ਮੰਨਿਆ ਹੀ ਨਹੀਂ।
ਤੇ ਇੱਥੇ ਵੀ ਕੀ ਕਰਨਾ ਵਾ, ਰੋਟੀਆਂ ਖਾਣੀਆਂ ਬਹਿ ਕੇ, ਕੰਮ ਤੇ ਕਰਨਾ ਹੀ ਪੈਣਾ ਵਾ। ਮੈਂ ਕਿਹੜਾ ਵੀ ਕੋਈ ਸ਼ੌਂਕ ਨੂੰ ਚੱਲਿਆ ਬਾਹਰ। ਨਾਲੇ ਸਾਡੀ ਮਰਜ਼ੀ, ਸਾਡੀ ਜ਼ਿੰਦਗੀ, ਇਹ 'ਚ ਗੁੱਸੇ ਗਿਲੇ ਵਾਲੀ ਤੁਹਾਡੀ ਕੋਈ ਗੱਲ ਹੀ ਨਹੀਂ ਆ। ਜਦੋਂ ਤੁਸੀਂ ਸਾਡਾ ਸਾਥ ਨਹੀਂ ਦਿੱਤਾ, ਸਾਨੂੰ ਇੱਕ ਪਾਸੇ ਹੀ ਕਰਤਾ, ਫਿਰ ਤੁਹਾਨੂੰ ਗੁੱਸਾ ਕਿਹੜੀ ਗੱਲ ਦਾ?
ਲੋਕਾਂ ਨੇ ਤਾਂ ਹੁਣ
ਅਸੀਂ ਜੋ ਆਪਣੇ ਮਰਜ਼ੀ ਕਰੀਏ।
ਪਤਾ ਕੀ ਆ ਭਾਜੀ, ਇਹ ਚ ਗੁੱਸੇ ਵਾਲੀ ਗੱਲ ਵੀ ਨਹੀਂ ਆ। ਲੋਕਾਂ ਨੇ ਹੁਣ ਤੁਹਾਨੂੰ ਚੁੱਕਣਾ ਵਾ, ਉਹਨਾਂ ਕਹਿਣਾ ਦੋਵੇਂ ਭਰਾ ਸਿਰ ਪਾੜ ਪਾੜ ਮਰਨ, ਤੇ ਪਰ ਅਸੀਂ ਉਹ ਗੱਲ ਨਹੀਂ ਹੋਣ ਦੇਣੀ। ਜੇ ਤੁਸੀਂ ਇਹਨੂੰ ਆਖਿਆ ਨਾ, ਅਸੀਂ ਦੰਦੀ ਤੋਂ ਦੰਦੀ ਨਹੀਂ ਚੁੱਕੀ। ਮੈਂ ਆਪਣੇ ਨਾਲ ਦੇ ਨੂੰ ਆਖਿਆ ਵੀ ਚੱਲ ਤੂੰ ਗਹਿਣੇ ਕਰ ਲਾ, ਤੂੰ ਵੇਚ ਦੇ, ਸਾਡਾ ਮੁੰਡਾ ਬਾਹਰ ਜਾਣਾ ਚਾਹੀਦਾ। ਚਲੋ ਅਸੀਂ ਜੋ ਵੀ ਕੀਤਾ ਆਪਣੇ ਪੁੱਤ ਦਾ ਕਰਕੇ ਕੀਤਾ ਵਾ।
ਮੈਨੂੰ ਇਹ ਗੱਲ ਦੱਸ, ਸਾਡਾ ਤੁਹਾਡਾ ਕੀ ਹੁੰਦਾ? ਤੈਨੂੰ ਇਹ ਸਿਖਾਇਆ ਵਾ?
ਤੁਸੀਂ ਸਿਖਾਇਆ ਵਾ, ਤੁਸੀਂ ਇਹ ਗੱਲ ਸ਼ੁਰੂ ਕੀਤੀ ਸਾਡੇ ਤੁਹਾਡੇ ਵਾਲੀ, ਸਾਡੇ 'ਚ ਤੇ ਇਹ ਗੱਲ ਹੈ ਹੀ ਨਹੀਂ। ਜਦੋਂ ਅਸੀਂ ਤੁਹਾਨੂੰ ਕਿਹਾ ਸੀ ਵੀ ਜ਼ਮੀਨ ਥੋੜੀ ਗਹਿਣੇ ਕਰ ਦਈਏ, ਤੇ ਕੀ ਕਿਹਾ ਸੀ ਤੁਸੀਂ ਪਾਪਾ ਨੂੰ? ਆਪਣੇ ਹਿੱਸੇ ਦੀ ਕਰ ਲਓ।
ਅਸੀਂ ਤੇ ਰਲ ਮਿਲ ਕੇ ਰਹਿਣ ਡਏ ਹਾਂ, ਚੱਲਣ ਡਿਆ ਟਾਈਮ, ਚਲੋ ਧੀ ਨੂੰ ਧੀ ਮੰਨਦੇ ਹਾਂ ਤੇ ਪੁੱਤ ਨੂੰ ਪੁੱਤ, ਵੀ ਚੱਲ ਦੋਵੇਂ ਹੀ ਆ।
ਨਹੀਂ, ਜੇ ਮੈਂ ਗੁੱਸੇ ਨਾਲ ਕਹਿ ਤਾ ਇਹਨੂੰ ਮਾੜੀ ਜੀ ਗੱਲ ਵੀ ਆਪਣੀ ਪਾ ਲਓ, ਤੇ ਤੁਸੀਂ ਸੱਚ ਹੀ ਸਮਝ ਗਏ? ਇੰਨੀ ਇੰਨੀ ਜਿੰਨੇ ਚਿਰ ਦੀ ਕੀਤੀ ਕਤਰੀ ਖੂਹ 'ਚ ਪਾਤੀ ਸਾਰੀ ਉਮਰ ਦੀ।
ਹੁਣ ਮੈਨੂੰ ਕੀ ਪਤਾ, ਮੈਨੂੰ ਤਾਂ ਜੋਬਨ ਨੇ ਜਿੱਦਾਂ ਜਾ ਕੇ ਅੰਦਰ ਦੱਸਿਆ, ਕਹਿੰਦਾ ਭਾਜੀ ਆਂਦਾ, ਵੀਰ ਆਂਦਾ ਵੀ ਆਪਣੇ ਹਿੱਸੇ ਦੀ ਜਿਹੜੀ ਉਹ ਭਾਵੇਂ ਵੇਚ ਲਓ ਤੇ ਭਾਵੇਂ ਸਾਡੇ ਤੇ ਬਾਹਾਂ ਖੜੀਆਂ।
ਅਸੀਂ ਤੇ ਅਸੀਂ ਤੇ ਫਿਰ ਦੂਜੀ ਵਾਰ ਪੁੱਛਿਆ ਹੀ ਨਹੀਂ ਵੀ ਕਿਉਂ ਬਾਰ-ਬਾਰ ਬੇਇੱਜ਼ਤੀ ਕਰਾਉਣੀ ਆ, ਹੋਣੀ ਤੇ ਨਾ ਹੀ ਆ।
ਅਸੀਂ ਫਿਰ ਕੀ ਪੁੱਛਣਾ। ਹਾਂ,
ਕਿਉਂ ਨਾ ਕਿਉਂ ਆ? ਅੱਜ ਤੱਕ ਮੈਂ ਨਾ ਹੀ ਕਰਦਾ ਆਇਆ ਵਾਂ। ਸਾਰੀ ਉਮਰ ਤੇਰਾ ਹੋਇਆ ਮਰਿਆ ਵਾਂ, ਤੈਨੂੰ ਨਿੱਕੇ ਜਿਹੇ ਨੂੰ ਪਾਲਿਆ, ਕ- ਕੰਧੇ ਤੇ ਚੜਾ ਚੜਾ ਕੇ ਤੈਨੂੰ ਘੁੰਮਦਾ ਰਿਹਾ ਮੈਂ ਮੋਢਿਆਂ ਤੇ ਚੁੱਕ ਕੇ, ਤੇ ਤੂੰ ਹੁਣ ਆਹ ਸਿਲਾ ਦੇਣ ਡਿਆ ਵਾਂ।
ਤੋਂ ਰਹਿਣ ਦੋ ਭਾਜੀ, ਹੁਣ ਨਿਆਣੇ ਨੂੰ ਖੜਾਏ ਦੇ ਵੀ ਮਿਹਣੇ ਦੇਣ ਲੱਗ ਗਏ ਤੁਸੀਂ।
ਨਾਲੇ ਸਾਡੀ ਮਰਜ਼ੀ, ਸਾਡੀ ਜ਼ਿੰਦਗੀ, ਇਹ 'ਚ ਗੁੱਸੇ ਗਿਲੇ ਵਾਲੀ ਤੁਹਾਡੀ ਕੋਈ ਗੱਲ ਹੀ ਨਹੀਂ ਆ। ਆ ਵੇਖ ਲੈ ਮੰਮੀ, ਸੱਚ ਹੀ ਕਿਹਾ ਕਿਸੇ ਨੇ, ਸ਼ਰੀਕ ਸ਼ਰੀਕ ਹੀ ਰਹਿੰਦੇ ਆ।
ਹੁਣ ਮੈਂ ਸ਼ਰੀਕ ਹੋ ਗਿਆ ਮੁੰਡਿਆ। ਓਏ ਉਹ ਦਿਨ ਯਾਦ ਕਰ, ਤੈਨੂੰ ਯਾਦ ਨਹੀਂ ਪਰ ਮੈਨੂੰ ਯਾਦ ਵਾ, ਜਦੋਂ ਨਿੱਕੇ ਜਿਹੇ ਹੁੰਦੇ ਨੂੰ ਮੈਂ ਕ- ਮੋਢਿਆਂ ਤੇ ਚੜਾ ਚੜਾ ਤੈਨੂੰ ਸਕੂਲੇ ਖੜਨਾ, ਲੈ ਕੇ ਆਉਣਾ। ਉਹ ਤੈਨੂੰ ਸ਼ਰੀਕ ਸ਼ਬਦ ਦਾ ਮਤਲਬ ਪਤਾ? ਸ਼ਰੀਕ ਕੀ ਹੁੰਦਾ? ਲੋਕਾਂ ਵੱਲ ਵੇਖ ਵੇਖ ਕੇ ਸ਼ਰੀਕ ਸ਼ਰੀਕ। ਉਹ ਸ਼ਰੀਕ ਉਹ ਹੁੰਦਾ ਜਿਹੜਾ ਕਿਸੇ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਵੇ, ਸਾਰੀ ਉਹਦੀ ਹੈਲਪ ਕਰੇ, ਇੱਕ ਦੂਜੇ ਦੀ ਬਾਂਹ ਫੜੇ, ਉਹ ਸ਼ਰੀਕ ਹੁੰਦਾ ਵਾ। ਸ਼ਰੀਕਾ, ਸ਼ਰੀਕਾ ਜਿਹੜਾ ਹੁੰਦਾ ਨਾ ਸ਼ਰੀਕ, ਉਹ ਇਹ ਰਿਸ਼ਤੇਦਾਰਾਂ ਨਾਲੋਂ ਵੀ ਖਾਸ ਹੁੰਦੇ ਆ, ਇਹਨਾਂ ਹੀ ਪਹਿਲੋਂ ਆਉਣਾ ਵਾ। ਠੀਕ ਆ? ਤੂੰ ਤਾਂ ਮੈਨੂੰ ਪਲ ਵਿੱਚ ਹੀ ਪਰਾ- ਪਰਾਇਆ ਕਰਤਾ ਯਾਰ, ਹੈਂ? ਜਿਹੜੀ ਸਾਰੀ ਕੀਤੀ ਕਤਰੀ ਦਾ ਤੂੰ ਪਾਣੀ ਫੇਰਤਾ, ਹੈਂ? ਉਹ ਤੇਰੀ ਮਾਂ ਵਾ ਦੋ ਚੁੱਕਣਾ ਦੇਈ ਜਾਂਦੀ ਆ। ਓਏ ਆਪਣੇ ਹੀ ਕੰਮ ਆਉਂਦੇ ਹੁੰਦੇ ਆ, ਬਗਾਨੇ ਨਹੀਂ ਆਉਂਦੇ ਹੁੰਦੇ।
ਵੀਰ ਨੂੰ ਕਿੱਦਾਂ ਪਤਾ ਲੱਗਿਆ ਵੀ ਪੈਲੀ ਗਾਣੇ ਕਰਤੀ ਹੈ? ਮੈਂ ਤੈਨੂੰ ਬਾਹਰ ਨਾ ਨਾ ਹੀ ਜਾਵਾਂ ਤੇ ਚੰਗਾ, ਜੇ ਬਾਹਰ ਚਲ ਗਿਆ ਤੇ ਕੀ ਜਵਾਬ ਦਊਂਗਾ? ਲੱਗੇ ਦੋਵੇਂ ਮਾਂ ਪੁੱਤ ਲੱਗੇ ਰਹਿਣ ਦੇ।
ਦੀਆਂ ਬਾਹਾਂ ਨਾ ਗੱਲ ਨੂੰ ਹੀ ਆਉਂਦੀਆਂ ਹੁੰਦੀਆਂ ਵਾ। ਨਾਲੇ ਹੋਰ ਗੌਰਵ, ਉਹ ਮੇਰਾ ਤੇਰੇ ਤੋਂ ਬਿਨਾ ਹੈ ਕੌਣ ਯਾਰ? ਮੈਂ ਤੇ ਉਦਾਂ ਹੀ ਕਹਿਤਾ ਸੀ ਤੈਨੂੰ ਵੀ ਆਪਣੀ ਵੇਚ ਲੋ, ਮੈਂ ਪੈਲੀ ਕਿਹਨੂੰ ਦੇਣੀ ਆ ਯਾਰ?
ਦੇਣੀ ਉਹ ਆਪਣੀ ਕੁੜੀ ਨੂੰ।
ਚੱਲ ਚੁੱਪ ਕਰ, ਬਹੁਤਾ ਬੋਲੀਦਾ ਨਹੀਂ ਆ, ਜਿਹੜਾ ਕੰਮ ਹੋ ਗਿਆ ਹੋ ਗਿਆ, ਐਵੇਂ ਹੁਣ।
ਕਿੱਦਾਂ ਦੀ ਗੱਲ ਕਰ ਗਿਆ ਕੁੜੀ ਨੂੰ? ਉਹ ਕੁੜੀ ਨੇ ਪੈਲੀ ਨਾਲ ਲੈ ਜਾਣੀ ਆ।
ਉਹ ਭਾਜੀ ਨਿਆਣਾ ਵਾ, ਮੂੰਹ ਚੋਂ ਗੱਲ ਕੱਢਤੀ ਆ, ਪਤਾ ਨਹੀਂ ਊਚ ਨੀਚ ਦਾ ਕਿਹੜੀ ਗੱਲ ਕਰਨੀ ਕਿਹੜੀ ਨਹੀਂ। ਚਲੋ
ਪਰ ਇਦਾਂ ਦਾ ਇਹਨੂੰ ਸਿਖਾਇਆ ਨਹੀਂ ਸੀ ਜਿੱਦਾਂ ਦਾ ਹੁਣ ਉਹਨੂੰ ਪੁੱਠ ਦੇ ਕੇ ਕਰਤਾ ਨਾ।
ਨਹੀਂ ਨਹੀਂ, ਅਸੀਂ ਪੁੱਠ ਪੁੱਠ ਕੀ ਦੇਣੀ ਆ, ਨਿਆਣਿਆਂ ਵੱਲ ਵੇਖ ਕੇ ਨਿਆਣਾ ਆਂਦਾ ਜਾਣਾ ਵਾ ਤੇ ਸਾਨੂੰ ਵੀ ਸ਼ੌਂਕ ਹੀ ਵੀ ਚੱਲ ਚੱਲ ਜੇ ਬਾਹਰ, ਜੇ ਇਹਦਾ ਬਹੁਤਾ ਮਨ ਕਰਦਾ ਤੇ ਫਿਰ ਤੁਹਾਨੂੰ ਵੀ ਪਤਾ ਧੀਆਂ ਪੁੱਤ ਅੱਜ ਕੱਲ ਆਪਣੀਆਂ ਮਰਜ਼ੀਆਂ ਕਰਦੇ ਆ।
ਚਲੋ ਕਰ ਲੋ, ਇਹਨੂੰ ਪਤਾ ਨਹੀਂ ਆ ਕਿ ਪੁੱਤ ਐਸੇ ਤਾਏ ਨੇ ਹੀ ਕੰਮ ਆਉਣਾ ਵਾ, ਹੋਰ ਕਿਸੇ ਨੇ ਨਹੀਂ ਕੰਮ ਆਉਣਾ। ਜਿਹੜੇ ਤੈਨੂੰ ਅੱਜ ਹਵਾ ਦੇਣ ਡੇ ਆ ਨਾ, ਉਹਨਾਂ ਨਹੀਂ ਕੰਮ ਆਉਣਾ।
ਵੇਖਾਂ ਹੁਣ ਸਰੀਰ ਚੁੱਕਣ ਲੱਗ ਗਏ ਤੇ ਹੁਣ ਸਭ ਕੁਝ ਦੇਣ ਲੱਗ ਗਿਆ ਵਾ। ਪਹਿਲਾਂ ਤੇ ਕਿਸੇ ਨੂੰ ਦੱਸਿਆ ਨਹੀਂ, ਹੁਣ ਭੱਜੀਆਂ ਬਾਹਾਂ ਗਲ ਨੂੰ ਦੱਸਦੇ ਆ। ਉਦੋਂ ਤੇ ਕਿਸੇ ਨੇ ਸਾਥ ਦਿੱਤਾ ਨਾ, ਜਦੋਂ ਮੈਂ ਦਰ ਦਰ ਤੁਰੀ ਫਿਰਨ ਡਈ ਹਾਂ ਲੋਕਾਂ ਕੋਲ, ਭੱਜੀਆਂ ਬਾਹਾਂ ਗਲ ਨੂੰ ਆਉਂਦੀਆਂ ਇਹ ਹੈਂ। ਜਦੋਂ ਸਾਡੀਆਂ ਬਾਹਾਂ ਲਮਕਦੀਆਂ ਸੀ ਉਦੋਂ ਤੇ ਕਿਸੇ ਨੇ ਥੰਮੀਆਂ ਨਹੀਂ ਵੀ ਹਾਂ ਆ ਲਓ ਪੈਸੇ ਲੈ ਲਓ ਤੇ ਬਾਹਾਂ ਕਰ ਲਓ ਸਿੱਧੀਆਂ।
ਪ੍ਰੀਤੀ ਓਏ ਉੱਠ, ਚਾਹ ਨਹੀਂ ਧਰੀ?
ਹੂੰ। ਚਾਹ ਨੂੰ ਤੇ ਮੇਰਾ ਵੀ ਜੀ ਕਰਨ ਡਿਆ ਸੀ ਤੇ ਤੁਸੀਂ ਪਤਾ ਨਹੀਂ ਕਦੋਂ ਦੇ ਕਿੱਧਰ ਗਏ, ਮੈਂ ਤਾਂ ਧਰੀ ਨਹੀਂ। ਬਣਾਵਾਂ?
ਮੈਂ ਕਿੱਧਰ ਜਾਣਾ ਸੀ, ਮੈਂ ਤੇ ਹੋਰ ਸੱਸੋ ਪੰਜੇ ਚ ਪਿਆ, ਕੀ ਦੱਸਾਂ ਤੈਨੂੰ।
ਕਿਉਂ, ਕੀ ਹੋਇਆ?
ਇਹ ਪੁੱਛ ਵੀ ਕੀ ਨਹੀਂ ਹੋਇਆ।
ਲੈ ਹਾਂ ਦੱਸ, ਐਡਾ ਕੀ ਹੋ ਗਿਆ ਜਿਹੜਾ ਏਦਾਂ ਕਹਿਣ ਡਏ ਹੋ?
ਉਹ ਤਿਗੜੇ ਨੇ ਨਾ, ਤੇਰੇ ਦੇਰ ਦਰਾਣੀ ਨੇ ਤੇ ਉਹਦੇ ਮੁੰਡੇ ਨੇ ਪੈਲੀ ਪਾਤੀ ਹੋ ਗਏ ਨੇ।
ਹੈਂ?
ਹਾਂ,
ਪੈਲੀ ਗਹਿਣੇ ਪਾਤੇ? ਕਿਹਨੂੰ?
ਉਹ ਸ਼ੰਭੂ ਨੂੰ।
ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਸਲਾਹਾਂ ਹੋਣ ਡਈਆਂ ਬੜੇ ਦਿਨਾਂ ਦੀਆਂ, ਮੇਰੀ ਗੱਲ ਤੇ ਤੁਸੀਂ ਸੁਣਨੀ ਨਹੀਂ ਹੁੰਦੀ ਘਰ ਦੇ ਵਿੱਚ। ਮੈਂ ਕਿਹਾ ਵੀ ਸੀ ਕਿ ਆਹ ਕੰਮ ਹੋਣ ਡਿਆ, ਆਹ ਕੰਮ ਹੋਣ ਡਿਆ।
ਕੀ ਸੁਣਾ ਮੈਂ ਮੈਂ ਕੀ ਸੁਣਾ, ਮੈਨੂੰ ਉਹਨਾਂ ਦੱਸਿਆ ਤੱਕ ਨਹੀਂ, ਮੈਂ ਧੁੱਖ ਨਹੀਂ ਕੱਢੀ। ਤੇ ਮੈਨੂੰ ਤੇ ਉਹ ਰਵਿੰਦਰ ਆਇਆ, ਮੈਨੂੰ ਕਹਿੰਦਾ ਭਾਜੀ ਇਹੋ ਜਿਹੀ ਕਿਹੜੀ ਮਤਲਬ ਵੇਲਣੇ 'ਚ ਬਾਂਹ ਆਈ, ਤੁਸੀਂ ਪੈਲੀ ਗਹਿਣੇ ਕਰਤੀ ਹੈ।
ਹੂੰ।
ਮੈਂ ਕਿਹਾ ਮੈਨੂੰ ਨਹੀਂ ਪਤਾ। ਕਹਿੰਦਾ, ਮੈਂ ਕਿਹਾ ਇਦਾਂ ਦੀ ਗੱਲ ਨਹੀਂ ਹੋ ਸਕਦੀ। ਕਹਿੰਦਾ ਲੈ ਮੈਂ ਕਚਹਿਰੀਓਂ ਆਇਆ ਵਾਂ, ਉੱਥੇ ਲਿਖਤ ਪੜ੍ਹ ਹੋਈ ਸਾਰੀ।
ਦੱਸ ਕਿੰਨੀ ਮਾੜੀ ਗੱਲ ਆ, ਆਪਣੇ ਘਰ ਦੀਆਂ ਗੱਲਾਂ ਬਾਹਰ ਲੋਕਾਂ ਕੋਲ ਪਤਾ ਲੱਗਣ ਡਈਆਂ ਵਾਂ। ਇਹ ਤੋਂ ਮਾੜੀ ਗੱਲ ਹੋਰ ਕੀ ਹੋਣੀ ਆ? ਮੈਂ ਬੜੇ ਦਿਨਾਂ ਦੀ ਰੌਲੀ ਪਾਉਂਦੀ ਸੀ, ਮੈਨੂੰ ਪਿਸਕ ਪਿਸਕ ਹੁੰਦੀ ਦੀਦੀ ਸੀ, ਪਰ ਤੁਸੀਂ ਮੇਰੀ ਗੱਲ ਤੇ ਯਕੀਨ ਹੀ ਨਹੀਂ ਕੀਤਾ।
ਮੈਂ ਗੱਲ ਦੱਸਾਂ, ਨਾ ਭਰਾ ਮਾੜਾ ਸੀ ਨਾ ਭਤੀਜਾ, ਦਵਿੰਦਰ ਨੇ ਵਿਗਾੜੇ ਸੀ ਸਾਰੇ ਚੁੱਕਣਾ ਦੇ ਦੇ ਕੇ। ਉਹ ਮੇਰੇ ਗਾੜੀ ਹੁਣ ਨਾ ਇਦਾਂ ਬੋਲਿਆ ਨਾ ਬਾਹਰ, ਤੂੰ ਤੇ ਸੁੱਤੀ।
ਨਾਲੇ ਉਹਨਾਂ ਲੋਕਾਂ ਨੂੰ ਨਹੀਂ, ਵੱਡਾ ਭਰਾ ਵੱਡਾ ਭਰਾ ਪਿਓਾਂ ਬਰਾਬਰ, ਸਾਰੀ ਉਮਰ ਅਸੀਂ ਗਾੜੀ ਲਾ ਕੇ ਸਾਰੇ ਕੰਮ ਕੀਤੇ। ਨਾਲੇ ਹੁਣ ਲੋਕਾਂ ਨੂੰ ਦੱਸਦੇ ਹੋਣਗੇ ਵੀ ਸਾਡੇ ਨਾਲ ਨਹੀਂ ਤੁਰੇ। ਲੋਕਾਂ ਨੇ ਕਹਿਣਾ ਆਪਣਾ ਵੱਡਾ ਭਰਾ ਘਰ ਛੱਡ ਕੇ ਤੇ ਲਾਂਭੋ ਲੋਕਾਂ ਨਾਲ ਲੈ ਆਉਂਦੇ।
ਉਹ ਹੋਰ ਸੁਣ ਲਾ, ਮੈਂ ਆ ਕੇ ਪੁੱਛਿਆ ਬਾਹਰ, ਤੂੰ ਤੇ ਸੁੱਤੀ ਆ। ਮੈਂ ਕਿਹਾ ਵੀ ਕੀ ਗੱਲ ਆ, ਜਿਹੜਾ ਚੰਨ ਚੜਾਉਣਾ ਸੀ ਚੜਾਤਾ ਵਾ। ਤੇ ਕਹਿੰਦੇ ਕੀ ਕਰਦੇ ਤੁਸੀਂ ਤੇ ਨਾ ਕਰਤੀ। ਮੈਂ ਕਿਹਾ ਮੈਂ ਨਾ ਤੁਹਾਨੂੰ ਏਦਾਂ ਨਹੀਂ ਕੀਤੀ, ਗੁੱਸੇ ਦੇ ਮਾਰਿਆ ਨਿਕਲ ਗਈ ਤੇ ਮੈਂ ਤੇ ਤੈਨੂੰ ਭੇਜਣਾ ਨਹੀਂ ਚਾਹੁੰਦਾ ਤਾਂ ਨਾ ਕੀਤੀ। ਤੇ ਕਹਿੰਦੇ ਸ਼ਰੀਕ ਏਦਾਂ ਹੀ ਚਾਹੁੰਦੇ ਹੁੰਦੇ ਆ ਇਹ। ਹੂੰ ਮੁੰਡਾ ਬੋਲਿਆ ਮੈਨੂੰ, ਕਹਿੰਦਾ ਕੋਈ ਸ਼ਰੀਕ ਖੁਸ਼ ਵੀ ਹੁੰਦਾ ਨਾ ਕਿਸੇ ਦਾ ਬੱਚਾ ਜਾਵੇ ਤੇ ਬਾਹਰ।
ਜਿੱਦਾਂ ਮਰਜ਼ੀ ਵੀ ਆ। ਤੁਸੀਂ ਕਹਿੰਦੇ ਹੁੰਦੇ ਸੀ ਨਾ ਕਿ ਤੂੰ ਰੋਣੀ ਕਿਉਂ ਆ? ਗੌਰਵ ਹੈਗਾ, ਮੈਨੂੰ ਦੀਦਾ ਸੀ ਤੇ ਆਪਣੇ ਧੀਆਂ ਪੁੱਤ ਹੀ ਆਪਣੇ ਹੁੰਦੇ ਆ, ਦੂਜਾ ਕੌਣ ਬਣਦਾ ਵਾ?
ਉਹਨੇ ਕਹਿਤਾ ਗੌਰਵ ਗੌਰਵ ਨੇ ਕਹਿਤਾ, ਮੈਂ ਕਿਹਾ ਪੈਲੀ ਮੈਂ ਕਿੱਥੇ ਲੈ ਕੇ ਜਾਣੀ ਆ, ਤੇਰੀ ਪੈਲੀ ਉਹ ਵੀ। ਕਹਿੰਦਾ ਆਪਣੀ ਕੁੜੀ ਨੂੰ ਦਓਗੇ, ਸਾਨੂੰ ਕੀ ਦੇਣਾ ਤੁਸੀਂ।
ਜਿੰਨੇ ਦਿਲ ਦੇ ਵਿੱਚ ਇੱਥੋਂ ਤੱਕ ਗੱਲਾਂ ਵਾ ਨਾ, ਜਿੰਨੇ ਇੰਨੀਆਂ ਗੱਲਾਂ ਕਹਿਤੀਆਂ, ਉਹਨੇ ਕੱਲ ਨੂੰ ਸਾਨੂੰ ਕੀ ਸਾਂਭਣਾ? ਜਿੰਨੇ ਅੱਜ ਨਹੁੰ ਜਿੰਨੇ ਮੁੰਡੇ ਨੇ ਸਾਨੂੰ ਸ਼ਰੀਕ ਕਹਿਤਾ। ਕਦੀ ਕਦੀ ਨਾ ਮਨ ਬੜਾ ਦੁਖੀ ਹੁੰਦਾ ਵਾ ਵੀ ਰੱਬ ਸਾਨੂੰ ਵੀ ਇੱਕ ਪੁੱਤ ਦੇ ਛੱਡਦਾ, ਸਾਡੇ ਵੀ ਦੁਨੀਆ ਤੇ ਸਾਂਝ ਬਣੀ ਰਹਿੰਦੀ।
ਮੇਰਾ ਤੇ ਕਿਸੇ ਵੇਲੇ ਨਹੀਂ, ਮੇਰਾ ਤਾਂ ਪਤਾ ਕੀ ਮਨ ਕਰਦਾ ਵੀ ਇਸ ਘਰ 'ਚ ਰਹਿਣ ਨੂੰ ਜੀ ਨਹੀਂ ਕਰਨ ਡਿਆ ਹੁਣ, ਜਿੱਦਾਂ ਦਾ ਮਾਹੌਲ ਬਣ ਗਿਆ ਨਾ ਵੀ ਅਲੱਗ ਹੋ ਜਾਈਏ।
ਰਹਿਣਾ ਤਾਂ ਫਿਰ ਵੀ ਇੱਥੇ ਹੀ ਆ। ਅਸੀਂ ਤਾਂ ਆਪੋ ਆਪਣੀ ਸੋਚ ਦੇ ਨਾਲ ਸੋਚਦੇ ਆ, ਆਪਣੇ ਨੂੰ ਗੁੱਸੇ ਨਾਲ ਕਹਿ ਦਿੰਦੇ ਹਾਂ ਅਲੱਗ ਹੋ ਜਾਈਏ, ਪਰ ਬੀਜੀ ਬਾਰੇ ਵੀ ਸੋਚਿਆ ਕਰੋ ਨਾ, ਉਹਦੇ ਦਿਲ ਤੇ ਕੀ ਬੀਤੂਗੀ। ਸ਼ੁਕਰ ਕਰੋ ਕਿ ਉਹ ਮਾਸੀ ਕੋਲ ਗਏ, ਘਰ ਨਹੀਂ ਹੈਗੇ। ਆਹ ਗੱਲ ਸੁਣ ਕੇ ਉਹਨਾਂ ਤੇ ਮੰਜਾ ਹੀ ਮੱਲ ਲੈਣਾ ਸੀ।
ਜੇ ਅਸੀਂ ਹੁਣ ਮੂੰਹ ਖੋਲੀਏ ਤੇ ਕਹਿਣਾ ਸਾਡਾ ਪੁੱਤ ਚੱਲਿਆ, ਇਹਨਾਂ ਨੂੰ ਚੰਗਾ ਨਹੀਂ ਲੱਗਦਾ।
ਉਹੀ।
ਤੇ ਜੇ ਅਸੀਂ ਚੁੱਪ ਕੀਤੇ ਰਹੇ ਵੀ ਨਾ ਭੇਜੋ, ਸੱਚ ਪੁੱਛੋ ਤੇ ਮੈਂ ਕਦੀ ਨਹੀਂ ਚਾਹੁੰਦੀ ਵੀ ਗੌਰਵ ਬਾਹਰ ਜਾਵੇ, ਬੱਚੇ ਬਾਹਰ ਚਲ ਜਾਂਦੇ, ਫੈਮਲੀਆਂ ਲੈ ਜਾਂਦੇ, ਮਾਂ ਪਿਓ ਰਹਿ ਜਾਂਦਾ ਇੱਥੇ।
ਨਹੀਂ। ਨਹੀਂ, ਭਾਵੇਂ ਭਾਵੇਂ ਅਸੀਂ ਕੁੜੀ ਲੈਣ ਦੀ ਸੀ, ਪਰ ਸਾਡੇ ਦਿਲ ਵਿੱਚ ਇੱਕ ਰੀਝ ਚਾਅ ਜੀ ਵੀ ਗੌਰਵ ਸਾਡਾ ਪੁੱਤਰ ਵਾ, ਉਹਨੂੰ ਏਦਾਂ ਕਰਾਂ।
ਚਲੋ ਉਹ ਅਸੀਂ ਲੈਣ ਦੀ ਸੀ ਕਿ ਸਾਡੇ ਕੋਲ ਵੀ ਕੁਝ ਹੋਵੇ, ਆ ਉਹ ਇੱਕ ਪੁੰਨਦਾਨ, ਕੱਲ ਨੂੰ ਆਪਾਂ ਵਿਆਹੁਣੀ, ਉਹਨੇ ਆਪਣੇ ਘਰ ਚਲ ਜਾਣਾ, ਉਹ ਤਾਂ ਸਾਨੂੰ ਕੀ ਸੀ।
ਹੂੰ।
ਚਲੋ ਮੇਲ ਜੋਲ ਹੀ ਦੁਨੀਆ ਤੇ ਉਹਦੇ ਨਾਲ ਚਲੋ ਸਾਡੀ ਥੋੜੀ ਬਹੁਤੀ ਸਾਂਝ ਬਣੀ, ਰਹਿਣਾ ਤੇ ਹੀ ਇਸੇ ਘਰ ਦੇ ਵਿੱਚ ਹੀ, ਪੋਤੇ ਵਾਲੀ ਸਾਂਝ ਤੇ ਸਾਡੀ ਇਹਦੇ ਨਾਲ ਹੀ ਸੀ। ਪਤਾ ਨਹੀਂ ਜੋਬਨ ਨੂੰ ਵੀ ਅੱਜ ਕੱਲ੍ਹ ਕੀ ਹੋ ਗਿਆ, ਕਦੀ ਨਹੀਂ ਉਹਨੇ ਏਦਾਂ ਦਾ ਕੰਮ ਕੀਤਾ। ਘੱਟੋ ਘੱਟ ਇਹ ਭਾਵੇਂ ਜਿੱਦਾਂ ਮਰਜ਼ੀ ਰਹਿੰਦੀ ਸੀ ਨਾ, ਉਹਦੇ ਤੇ ਮੈਨੂੰ ਬੜਾ ਮਾਣ ਤਾਣ ਸੀ। ਮੇਰੀ ਹਰ ਇੱਕ ਗੱਲ ਸੁਣਦਾ ਸੀ, ਮੰਨਦਾ ਸੀ, ਮੈਨੂੰ ਆਪਣੇ ਧੀਆਂ ਪੁੱਤਾਂ ਵਾਂਗੂ ਹੀ ਲੱਗਦਾ ਸੀ ਉਹ ਵੀ।
ਚੱਲ ਠੀਕ ਆ, ਤੂੰ ਨਾ ਦਿਲ ਤੇ ਨਾ ਕੁਛ ਲੈ, ਆਪੇ ਮਹਾਰਾਜ ਸਭ ਠੀਕ ਕਰੂਗਾ। ਜਾ ਚਾਹ ਲੈ ਆਉਣਾ ਕੱਢ ਕੇ ਜਾ।
ਚੱਲ ਕੋਈ ਗੱਲ ਨਹੀਂ, ਤੁਸੀਂ ਨਾ ਆਪਣੇ ਮਨ 'ਚ ਕੋਈ ਗੱਲ ਕਰਿਓ, ਅਸੀਂ ਆਪਣੀ ਜ਼ਿੰਦਗੀ ਰਲ ਮਿਲ ਕੇ ਕੱਟਾਂਗੇ। ਧੀ ਆ, ਕੀ ਪਤਾ ਅਸੀਂ ਕੱਲ ਨੂੰ ਕੋਈ ਘਰ ਜਵਾਈ ਸਾਨੂੰ ਚੰਗਾ ਮਿਲ ਜੇ, ਅਸੀਂ ਉਹਦੇ ਆਸਰੇ ਆਪਣੀ ਕੱਢ ਲਈਏ।
ਆਹੋ, ਜੇ ਇਹਨੇ ਏਦਾਂ ਕੀਤਾ ਫਿਰ ਇਹੋ ਕਰਨਾ ਪੈਣਾ।
ਜੋ ਸਾਡੇ ਕਰਮਾਂ 'ਚ ਹੋਊ ਵੇਖੀ ਜਾਊ। ਹੁਣ ਤੁਸੀਂ ਆਪਣੇ ਮੂੰਹ ਜੋਬਨ ਨਾਲ ਕੋਈ ਗੱਲ ਨਾ ਕਰਿਓ।
ਮੈਂ ਕੋਈ ਗੱਲ ਬੋਲਣੀ ਨਹੀਂ।
ਪਤਾ ਕਿਉਂ, ਜੇ ਅਸੀਂ ਕੋਈ ਵੀ ਗੱਲ ਕਰਾਂਗੇ ਨਾ ਤੇ ਕਹਿਣਾ ਸਾਡੇ ਪੁੱਤ ਦਾ ਕੰਮ ਬਣ ਡਿਆ, ਇਹਨਾਂ ਨੂੰ ਚੰਗਾ ਨਹੀਂ ਲੱਗਾ। ਕਰਦੇ ਜ਼ਮੀਨ ਗਹਿਣੇ ਕਰ ਲੈਂਦੇ ਹੋ, ਜਿੰਨੀ ਕਰਦੇ ਕਰ ਲਓ, ਵੇਚਦੇ ਵੇਚਦੇ, ਅਸੀਂ ਕੀ ਕਰਨੀਆਂ ਜ਼ਮੀਨਾਂ।
ਗਲਤੀ ਹੋ ਗਈ ਮੇਰੇ ਕੋਲ, ਮੈਂ ਵੀਰ ਦੀ ਸਲਾਹ ਨਾਲ ਚੱਲਣਾ ਚਾਹੀਦਾ ਸੀ, ਉਹਦਾ ਮਨ ਦੁਖਦਾ।
ਮੇਰੀ ਗੱਲ ਸੁਣੋ, ਕੀ ਕਰਦੇ ਜੀ ਉੱਥੇ? ਗੱਲਾਂ ਸੁਣਦੇ ਜੀ?
ਆਹੋ ਲੱਗੇ ਦੋਵੇਂ ਜੀ।
ਹਾਂ।
ਦਵਿੰਦਰ, ਕਿਤੇ ਨਾ ਕਿਤੇ ਨਾ ਅਸੀਂ ਮਨ ਤਾਂ ਦਿਖਾਇਆ ਉਹਨਾਂ ਦਾ, ਕਿੱਡਾ ਵਧੀਆ ਇਕੱਠ ਹੀ ਕਰਦਾ। ਜੇ ਆਪਾਂ ਸਲਾਹ ਕਰ ਲੈਂਦੇ ਇਕੱਠੇ ਦੋਵੇਂ ਭਰਾ ਬਹਿ ਕੇ ਤੇ ਹੋ ਸਕਦਾ ਮਸਲਾ ਹੱਲ ਹੋ ਹੀ ਜਾਂਦਾ।
ਲਈ ਨਹੀਂ, ਜੇ ਨਹੀਂ ਲਈ ਤੇ ਤਾਂ ਦੱਸੋ। ਅਗਲੇ ਨੇ ਠੋਕ ਕੇ ਟਈ ਵਰਗਾ ਜਵਾਬ ਦਿੱਤਾ ਸੀ। ਹੈ ਤੁਸੀਂ ਕਾਹਨੂੰ ਆ ਮਨ ਤੇ ਬੋਝ ਜਿਹਾ ਰੱਖਣ ਡੇ ਜੇ?
ਉਹ ਦਵਿੰਦਰ, ਆਪਣੀਆਂ ਨਾ ਮਾਰਿਆ ਕਰ, ਠੀਕ ਹੈ? ਜੇ ਅਸੀਂ ਵੀ ਸਲਾਹ ਲੈਂਦੇ, ਐਡਾ ਮਾੜਾ ਵੀ ਨਹੀਂ ਉਹ ਹੈਂ। ਭਾਬੀ ਮੈਂ ਅੰਦਰ ਵੇਖਣ ਡਿਆ ਦੁਖੀ ਹੋਣ ਡਈ ਸੀ।
ਮਨ ਖਰਾਬ ਤੇ ਕਰਨਾ ਹੀ ਆ। ਮੁੰਡਾ ਬੁੱਤੀਆਂ ਨੀਤੇ ਜੂ ਕਰਦਾ ਸੀ, ਉਹ ਉਹਨਾਂ ਨੂੰ ਹੱਥਾਂ ਪੈਰਾਂ ਦੀਆਂ ਪੈ ਗਈਆਂ ਵੀ ਇਹਨੇ ਚੱਲ ਜਾਣਾ ਬਾਹਰ ਤੇ ਕਰਨ ਦਾ ਆਪਣੀਆਂ ਕਮਾਈਆਂ, ਇਹਨਾਂ ਦੇ ਤੇ ਵਾਰੇ ਨਿਆਰੇ। ਅਗਲੀ ਨੇ ਮਨ ਤਾਂ ਹਲਕਾ ਕਰਨ ਡਈ ਓ। ਸਾਡਾ ਕੋਈ ਇਹਨਾਂ ਨੂੰ ਦੁੱਖ ਨਹੀਂ ਆ।
ਵੀ ਇਹਨਾਂ ਪੈਲੀ ਗਹਿਣੇ ਕੀਤੀ ਜਾਂ ਕਿੱਦਾਂ। ਕਿਉਂ ਪੁੱਤ?
ਆਹੋ ਕੇ ਐਵੇਂ ਨਾ ਤੁਸੀਂ ਇਦਾਂ ਉਹਨਾਂ ਦੀ ਗੱਲਾਂ ਚ ਆ ਜਾਇਆ ਕਰੋ।
ਹਮੇਸ਼ਾ ਹੀ ਗੱਲ।
ਉਹ ਤੁਹਾਨੂੰ ਹਰ ਵਾਰੀ ਉਹਨਾਂ ਸਾਰੀ ਉਮਰ ਪਿੱਛੇ ਲਾਈ ਰੱਖਿਆ, ਜਦੋਂ ਤੁਹਾਨੂੰ ਲੋੜ ਪਈ ਤੇ ਝਾੜ ਕੇ ਪਾਸੇ ਮਾਰਿਆ।
ਆਹੋ,
ਹੁਣ ਫੇਰ ਤੁਸੀਂ ਉਹਨਾਂ ਦੇ ਵੱਲ ਦੀ ਗੱਲ ਕਰਨ ਡੇ ਜੇ।
ਉਹ ਕਾਹਦਾ ਤਾਇਆ ਵਾ ਜਿਹਨੇ ਔਖੀ ਵੇਲੇ ਪਿੱਛੇ ਪੈਰ ਕਰ ਲਿਆ ਹੈ ਤਾਏ ਤੇ?
ਤੁਹਾਡੇ ਸਾਹਮਣੇ ਉਹਨੇ ਕਿਹਾ ਕਿ ਨਹੀਂ, ਆਪਣੇ ਹਿੱਸੇ ਦੀ ਵੇਚ ਲਓ, ਅਸੀਂ ਤੇ ਨਹੀਂ ਵੇਚਣੀ।
ਉਹ ਕਹਿ ਹੀ ਦਿੱਤਾ ਵਾ, ਸਾਥ ਤਾਂ ਉਹਨੇ ਪੂਰਾ ਦੇਣਾ ਸੀ।
ਲੈ ਕਾਹਦਾ ਸਾਥ ਦੇਣਾ ਖੇ ਸਵਾਦ ਆ ਸਭ ਕੁਝ ਤੇ ਹੁਣ ਤੁਸੀਂ ਕਰ।
ਹਾਂ, ਕੰਮ ਤੇ ਹੁਣ ਹੋ ਗਿਆ ਨਾਲੇ।
ਤੈਨੂੰ ਮੈਂ ਦੱਸਤਾ, ਹੁਣ ਮੂੰਹ ਕਾਲਾ ਨਾ ਕਰਾਈ ਇੰਨੇ ਕੁ ਪੈਸੇ ਲੈ ਕੇ, ਤੇ ਨਾ ਸਾਨੂੰ ਜ਼ਰੂਰਤ ਹੀ ਆ, ਸਾਡਾ ਸਰ ਗਿਆ। ਹੁਣ ਮਹਾਰਾਜ ਰੰਬੇ ਕਾਰਜ ਸਵਾਰਨ ਵਾਲਾ, ਮੈਂ ਤਾਂ ਅੱਗੇ ਵੀ ਤੁਹਾਨੂੰ ਸਮਝਾਇਆ ਵਾ।
ਗੱਲ ਪਤਾ ਕੀ ਆ, ਉਹ ਹੁਣ ਇਹ ਚਾਹੁੰਦੇ ਆ ਵੀ ਇਹਨਾਂ ਦਾ ਕੰਮ ਹੋ ਗਿਆ ਵਾ, ਅਸੀਂ ਕਿਉਂ ਇਹਨਾਂ ਨਾਲ ਵਿਗਾੜੀਏ, ਕੱਲ ਨੂੰ ਸਾਨੂੰ ਵੀ ਲੋੜ ਆ, ਮਿੱਠੇ ਪਿਆਰੇ ਹੋ ਜਾਈਏ ਫੇਰ।
ਆਹ ਹਾਂ, ਵੇਖੀ ਜਦੋਂ ਲੱਖਾਂ ਨਾਲ ਮੇਰਾ ਪੁੱਤ ਉਥੋਂ ਘੱਲੇ ਨਾ ਡਾਲਰ, ਤੇ ਫੇਰ ਵੇਖੀ ਕਿੱਦਾਂ ਮੂੰਹ ਬੰਦ ਹੁੰਦੇ ਸਾਰਿਆਂ ਦੇ।
ਹਾਂ, ਤੇ ਮੇਰੀ ਸੁਣ ਲਓ ਗੱਲ, ਹੁਣ ਨਾ ਇਹਦੇ ਪਿੱਛੇ ਲੱਗਿਓ, ਬਥੇਰੀ ਤੁਸੀਂ ਇਹਨਾਂ ਦੀ ਚਮਚਾਗਿਰੀ ਕਰ ਲਈ ਆ। ਵੱਡੇ ਵਾਲੇ ਆਪਣੀ ਜਗ੍ਹਾ ਵਾ, ਸਾਨੂੰ ਕੀ ਭਾਅ ਵਾ।
ਇਹ ਤੇ ਨਾ ਇਹ ਤੇ ਮੋਮਬੱਤੀ ਵਾਂਗੂ ਪਿਘਲ ਜਾਂਦੇ ਆ, ਮਾੜੇ ਜਿਹੇ ਅੱਥਰੂ ਕਿ ਸੁੱਟਣ ਨਹੀਂ ਅੰਦਰ।
ਨਹੀਂ, ਜੇ ਜੇ ਇਹਨਾਂ ਨੂੰ ਗੱਲ ਪਤਾ ਲੱਗਾ ਵੀ ਮੇਰਾ ਕੰਮ ਬਣ ਗਿਆ ਵਾ ਤੇ ਵਧਾਈ ਦੇ ਦਿੱਤੀ ਕਿਤੇ ਕਿਸੇ ਨੇ?
ਹਾਂ, ਆਣ ਕੇ ਤੇ ਸਾਡੇ ਦੁਆਲੇ ਹੋ ਗਿਆ ਸਗੋਂ ਬਾਹਰੋਂ ਸੁਣ ਕੇ ਲੋਕਾਂ ਦੀਆਂ ਗੱਲਾਂ।
ਦੁਆਲੇ ਹੋ ਗਿਆ ਵਾ। ਮੈਂ ਇਹ ਹੋਰ ਛੱਡੋ, ਉਹਨੇ ਮੂੰਹ ਤੇ ਪਤਾ ਕੀ ਕਿਹਾ ਮੈਨੂੰ ਤੇ ਇਹ ਮੈਨੂੰ ਤੇ ਮੈਨੂੰ ਤੇ ਚੰਗਾ ਲੱਗਦਾ ਹੀ ਨਹੀਂ ਵੀ ਇਹ ਬਾਹਰ ਜਾਵੇ, ਮੈਂ ਤੇ ਚਾਹੁੰਦਾ ਨਹੀਂ ਹੈ ਇਹ।
ਜਾਵੇ ਆਹੋ, ਕਿਉਂ ਨੀ ਦੱਸ ਵੀ ਜੋਬਨ ਕਿਉਂ ਨਹੀਂ ਚਾਹੁੰਦਾ ਵੀ ਸਾਡਾ ਮੁੰਡਾ ਬਾਹਰ ਨਾ ਜਾਵੇ?
ਇਹ ਕੀ ਗੱਲ ਹੋਈ ਭਲਾ?
ਉਹੋ ਜਿਹਾ ਵਰਿੰਦਰ ਆ ਉਹ, ਉਹਦੇ ਰਗਾਂ 'ਚ।
ਨਹੀਂ, ਤੁਸੀਂ ਮੈਨੂੰ ਇਹ ਗੱਲ ਦੱਸ, ਕਿਹਕੋ ਗੱਲ ਕੀਤੀ ਬਾਹਰ ਤੂੰ ਜਿਹੜੀ ਉਹਨੂੰ ਪਤਾ ਲੱਗ ਗਈ?
ਮੈਂ ਨਹੀਂ ਕਿਸੇ ਕੋ ਕੀਤੀ, ਉਹ ਦਵਿੰਦਰ ਦੱਸ ਕੇ ਗਿਆ ਵਾ।
ਓਹੋ, ਬਾਹਰ ਨਹੀਂ ਕੀਤੀ ਉਹ ਕਿਤੇ ਵਰਿੰਦਰ ਵਰਿੰਦਰਾ ਜਿਹੜਾ ਨਖੱਤਾ ਇਹਦੀਆਂ ਰਗਾਂ 'ਚ ਗੂਠ ਦੇ ਨਹੀਂ। ਇਹ ਤੇ, ਅ, ਆਂਹਦੇ ਹੁੰਦੇ ਸ਼ਰੀਕ ਤੇ ਸ਼ਰੀਕ ਹੀ ਹੁੰਦਾ। ਇਹ ਨਖੱਤੇ ਆਂਦੇ ਹੋਣੇ ਆ ਵੀ ਸਾਨੂੰ ਬੈ ਕਰ ਦਿੰਦਾ, ਸਾਨੂੰ ਗਹਿਣੇ ਕਰ ਦਿੰਦਾ। ਲੋਕੀ ਤੇ ਚਾਹੁੰਦੇ ਆ ਕੁਛ ਵੀ ਕਿਸੇ ਦਾ ਧੀ ਪੁੱਤ ਜਾਵੇ ਤੇ ਅਸੀਂ ਤਾਂ ਉਹਦਾ ਪੈਲੀ ਤੇ ਕਬਜ਼ਾ ਕਰੀਏ। ਮੇਰੇ ਨਾਲ ਬੰਬੀ ਲੱਗਦੀ ਤੇ ਦੀ ਗੱਲਾਂ ਡਿਆ ਸੀ ਕਰਨ ਸਾਡੇ ਨਾਲ, ਉਹਦੇ ਕੋਲ ਪਤਾ ਲੱਗੀਆਂ ਲੋਕਾਂ ਨੇ ਤੇ ਹੁਣ ਕਰਨੀਆਂ, ਉਹਨਾਂ ਤੇ ਅੱਗ ਲੱਗਣੀ।
ਕੱਲ੍ਹ ਜਦੋਂ ਆਪਾਂ ਕੰਮ ਕਰਾਉਣ ਦੇ ਕਚਹਿਰੀਆਂ 'ਚ, ਤੇ ਰਵਿੰਦਰ ਨੇ ਮੈਨੂੰ ਕਿਤੇ ਦਿਖਿਆ ਨਹੀਂ, ਤੁਸੀਂ ਵੇਖਿਆ?
ਉਹ ਤੁਰਿਆ ਰਹਿੰਦਾ ਕਚਹਿਰੀ, ਉਹਨੇ ਉਹਨੇ ਸਾਨੂੰ ਵੇਖ ਲਿਆ ਹੋਊਗਾ।
ਆਹੋ, ਉੱਥੇ ਹੀ ਹੁੰਦਾ ਇਹ, ਕਰਾਉਂਦਾ ਰਹਿੰਦਾ, ਲੋਕਾਂ ਕੋਲ ਲੈਂਦਾ ਰਹਿੰਦਾ ਗਹਿਣੇ ਠੇਕੇ ਹਿੱਸੇ ਤੇ।
ਕੋ ਉਧਰ ਨੂੰ ਕਰਦਾ ਰਹਿੰਦਾ।
ਉਹ ਯਾਰ ਤੁਹਾਨੂੰ ਕੀ ਆ, ਅਸੀਂ ਕੋਈ ਚੋ- ਚੋਰੀ ਦਾ ਕੰਮ ਕੀਤਾ? ਤੁਸੀਂ ਤੇ ਐਵੇਂ ਐਂ ਕਰਨ ਡੇ ਜੇ, ਪਤਾ ਲੱਗਣਾ ਲੱਗ ਜੇ ਪਤਾ।
ਵੇਖ ਪੁੱਤ, ਨਾਲੇ ਸਾਡੀ ਚੀਜ਼ ਅਸੀਂ ਕਿਸੇ ਨੂੰ ਗਹਿਣੇ ਦਈਏ, ਕਿਸੇ ਨੂੰ ਬੈਗ, ਕਿਸੇ ਦੀ ਕੀ ਵੱਖੀ ਚ ਪੀੜ। ਇਹਨੂੰ ਉੱਥੇ ਸਮਝਾ ਦੀ, ਇਹਨੂੰ ਕਹ ਮੇਰੇ ਭਰਾ ਨੂੰ ਆਹ ਗੱਲਾਂ ਕੀਤੀਆਂ ਨਾ ਮੈਂ ਵੱਢ ਦੂੰਗਾ ਤੈਨੂੰ ਜੀਂਦੇ ਨੂੰ ਤੈਨੂੰ।
ਦਵਿੰਦਰ, ਮੇਰੀ ਗੱਲ ਸੁਣ, ਤੁਸੀਂ ਤਾਂ ਕਹਿੰਦੇ ਨਾ, ਪਰ ਮੇਰੇ ਮਨ ਨੂੰ ਹੋਰ ਤਰ੍ਹਾਂ ਹੁੰਦਾ ਵੀ ਵੀਰ ਤੋਂ ਬਗੈਰ ਮੈਂ ਪੁੱਛੇ ਤਾਂ ਤੁਰਦਾ ਨਹੀਂ ਹੁੰਦਾ ਹੈ। ਹੋ ਸਕਦਾ ਸਲਾਹ ਕਰਕੇ ਅਸੀਂ ਸਾਰਾ ਕੰਮ ਕਰ ਲੈਂਦੇ ਹੈ।
ਹੁਣ ਪਰ ਨਹੀਂ ਚੁੱਪ ਨਾ,
ਹੁਣ ਮੇਰਾ ਸਾਹਮਣੇ ਜਾਣ ਨੂੰ ਤੇ ਜੀ ਨਹੀਂ ਕਰਦਾ।
ਕਿੱਦਾਂ ਦੀਆਂ ਨਿਆਣਿਆਂ ਵਾਲੀਆਂ ਗੱਲਾਂ ਕਰਦੇ ਆ? ਸਲਾਹਾਂ ਵੀ ਲਈਆਂ ਸੀ ਤੇ ਮਸ਼ਵਰੇ ਵੀ ਹੋਏ ਸੀ, ਤੇਰੀ ਮਾਂ ਵੀ ਉੱਥੇ ਬੈਠੀ ਸੀ ਉਹ ਟਾਈਮ ਤੇ। ਹੁਣ ਤੇ ਉਹ ਭਲਾ ਰਿਸ਼ਤੇਦਾਰੀ ਚ ਗਈ, ਉਹ ਵੀ ਲਾਗੇ ਉਦੋਂ ਬੈਠੀ ਜਦੋਂ ਅਗਲੇ ਨੇ ਟਹੀ ਵਰਗਾ ਠੋਕ ਕੇ ਜਵਾਬ ਦਿੱਤਾ ਸੀ ਤੈਨੂੰ, ਉਦੋਂ ਆ ਗਿਆ ਨਿੰਮੋ ਝਾਣਾ ਹੋ ਕੇ ਮੇਰੇ ਲਾਗੇ।
ਤੁਸੀਂ ਤਾਂ ਘਰ ਗੱਲਾਂ ਘਰ ਗੱਲਾਂ ਕਰ ਲੈਂਦੀਆਂ ਜਨਾਨੀਆਂ, ਤੁਹਾਨੂੰ ਕੀ ਪਤਾ ਬਾਹਰ ਰਹਿਣਾ ਕਿੰਨਾ ਔਖਾ ਹੈ। ਅਸੀਂ ਦੋਵੇਂ ਭਰਾ ਇਕੱਠੇ ਕੋਈ ਸਲਾਹ ਕਰਕੇ ਉਸੇ ਵੇਲੇ ਫੇਰ ਤੁਰਦੇ ਹੁੰਦੇ ਵੀ ਆਹ ਗੱਲ।
ਤੇ ਫਿਰ ਉਦੋਂ ਨਹੀਂ ਕੀਤੀ ਜਦੋਂ ਆਪਾਂ ਗੱਲ ਕੀਤੀ?
ਆਹੋ,
ਯਾਰ ਤੁਸੀਂ ਮੈਨੂੰ ਹੀ ਕਹੀ ਜਾਂਦੇ ਆ ਇਹੀ ਗੱਲ।
ਉਦੋਂ ਤੁਹਾਨੂੰ ਕਹਿਤਾ ਵੀ ਓਏ ਅਸੀਂ ਤੁਹਾਨੂੰ ਨਹੀਂ ਕਹਿਣ ਡੇ, ਉਹਨਾਂ ਨੂੰ ਕਹਿਣ ਡੇ, ਅਸੀਂ ਤੁਹਾਨੂੰ ਸਮਝਾਉਣ ਡਿਆ ਵੀ ਫੇਰ ਨਾ ਉਹਨਾਂ ਦੀ ਗੱਲਾਂ ਚ ਆ ਜੀ।
ਆ ਮੇਰੀ ਸੁਣ ਆ ਜਾਣਾ। ਮੈਨੂੰ ਤੇ ਲੱਗਣ ਡਿਆ, ਮੈਨੂੰ ਤੇ ਲੱਗਣ ਡਿਆ ਕਾਦੇ ਅੰਦਰ ਘਰ ਮੂੰਹ ਡਿਆ ਕਰਨੇ ਦਾ।
ਆਹ ਉਹਨਾਂ ਦੀਆਂ ਗੱਲਾਂ ਚੱਲਣੀਆਂ। ਚੱਲ ਬਹੁਤ ਮਾਂ ਪੁੱਤ।
ਆਹ ਇਹ ਬੰਦੇ ਨੇ ਨਹੀਂ ਸੁਧਰਨਾ। ਮੈਂ ਤੇ ਆਨੀ ਆ ਪੁੱਤ ਚ ਸੁੱਖ ਖੁਸ਼ੀ ਖੁਸ਼ੀ ਜਹਾਜੇ ਚੜ ਜਾ, ਮਗਰੋਂ ਜੋ ਮਰਜ਼ੀ ਸਿਰ ਪਾੜਦੇ ਰਹਿਣ ਇੱਕ ਦੂਜੇ ਦਾ। ਹਾਂ।
ਜੋਬਨ, ਚਾਹ ਪੀ ਲਾ।
ਨਹੀਂ, ਚਾਹ ਨਹੀਂ ਪੀਣੀ।
ਨੂੰ ਆਂਦਾ ਵੀ ਇਧਰੋਂ ਅਸੀਂ ਪੈਸੇ ਦੇਣੇ, ਅਗਲਿਆਂ ਨੇ ਮੋਹਰ ਲਾ ਕੇ ਪਾਸਪੋਰਟ ਸਾਡੇ ਹੱਥ 'ਚ ਫੜਾ ਦੇਣਾ ਵਾ, ਤੇ ਉਹਦਾ ਕੋਈ ਦੱਸਿਆ ਕੁਛ ਨਹੀਂ ਮੈਨੂੰ ਤੂੰ।
ਓਹੋ, ਪਾਸਪੋਰਟ ਗਿਆ ਵਾ ਦਿੱਲੀ ਸਟੈਂਪ ਲੱਗਣ, ਤੇ ਉੱਥੋਂ ਜਦੋਂ ਸਟੈਂਪ ਲਾ ਕੇ ਆਇਆ, ਅਗਲੇ ਨੇ ਪੂਰੇ ਪੈਸੇ ਲੈਣੇ ਆ।
ਅੱਛਾ।
ਤੇ ਤੁਸੀਂ ਕੋ ਠੰਡੇ ਸਿਰੇ ਹੋ ਕੇ ਬਹਿ ਗਏ ਜੇ?
ਅੱਛਾ।
ਪੈਸੇ ਲੈਦੇ ਦੇਣੇ ਆ ਉਹਨੂੰ। ਤੇ ਨਾਨੀ ਨੂੰ ਘਰ ਗੱਲ ਗੁੱਲ, ਕਿੰਨੇ ਦਿਨ ਹੋ ਗਏ ਆ ਗਈ ਨੂੰ, ਕਹਿੰਦੀ ਮੈਂ ਦਊਂਗੀ ਬਾਅਦ, ਕੋਈ ਫੋਨ ਨਾ ਫਾਨ ਉਹਦਾ।
ਨਾਨੀ ਚੱਲ ਭੂਆ ਤੇਰੀ ਨੂੰ ਮੈਂ ਫੋਨ ਕਰਦੀ ਆ, ਮੈਨੂੰ ਵੀ ਮੈਨੂੰ ਕੋ ਦੱਸਿਆ ਤੇ ਨਾਨੀ ਤੇਰੀ ਵੱਲ ਮੈਨੂੰ ਜਾਣਾ ਹੀ ਪੈਣਾ ਵਾ। ਨਾਨੀ ਨੇ ਏਦਾਂ ਫੋਨਾਂ ਤੇ ਨਹੀਂ ਮੇਰੇ ਨਾਲ ਸਲਾਹਾਂ ਕਰਨੀਆਂ।
ਚੱਲ ਜਿੱਦਾਂ ਵੀ ਆ, ਜਾ ਕੇ ਤੇ ਪੈਸੇ ਲੈ ਕੇ ਆ।
ਪੈਸੇ ਲਿਆਉਣੀ ਆ ਪੈਸੇ। ਅੱਛਾ, ਦਿੱਤੇ ਹੀ ਗੱਲ ਬਣ।
ਮੌਕੇ ਤੇ ਮੰਗ ਲਏ ਤੇ ਫਿਰ ਅਸੀਂ ਕੀ ਕਰਾਂਗੇ? ਪੈਸੇ ਹੱਥ 'ਚ ਹੋਣੇ ਚਾਹੀਦੇ ਆ, ਕੋਈ ਨਾ ਕੋਈ ਖਰਚਾ ਵੱਧ ਨਿਕਲ ਹੀ ਆਉਂਦਾ ਹੁੰਦਾ ਵਾ ਇਹੋ ਜਿਹੇ ਕੰਮਾਂ 'ਚ।
ਹੁਣ ਤੇ ਹੋਰ ਟੈਨਸ਼ਨ ਪਾਤੀ ਆ ਮੈਨੂੰ।
ਜੋਬਨ,
ਹਾਂ ਭਾਬੀ।
ਚਾਹ ਨਹੀਂ ਪੀਤੀ?
ਵੈਸੇ ਜੀਅ ਜਿਹਾ ਨਹੀਂ ਕਰਨ ਡਿਆ ਚਾਹ ਨੂੰ।
ਘਰ ਦਾ ਮਾਹੌਲ ਵੀ ਥੋੜਾ ਜਿਹਾ ਖਰਾਬ ਹੋ ਗਿਆ ਨਾ।
ਚਲੋ ਕਿਤੇ ਨਾ ਕਿਤੇ ਗਲਤੀ ਸਾਡੀ ਹੈਗੀ ਹੈ, ਮੰਨਦੇ ਹਾਂ ਅਸੀਂ।
ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਤੂੰ ਇਹ ਕਿੱਦਾਂ ਸੋਚ ਲਿਆ ਕਿ ਵੀਰ ਜੀ ਤੇਰਾ ਇਸ ਕੰਮ 'ਚ ਸਾਥ ਨਹੀਂ ਦੇਣਗੇ। ਸਾਡੇ ਘਰ ਦੀਆਂ ਜਿਹੜੀਆਂ ਵੱਡੀਆਂ ਗੱਲਾਂ ਤੇ ਸਾਨੂੰ ਬਾਹਰੋਂ ਪਤਾ ਲੱਗਣ ਡਈਆਂ। ਤੈਨੂੰ ਪਤਾ ਵਾ ਤੇਰੇ ਵੀਰ ਨੂੰ ਇਸ ਗੱਲ ਦਾ ਕਿੰਨਾ ਧੱਕਾ ਲੱਗਾ, ਕਿੰਨੀ ਉਹਨਾਂ ਦੀ ਆਤਮਾ ਦੁਖੀ ਹੋਈ ਆ। ਸਾਡਾ ਹੈ ਹੀ ਕੌਣ ਵਾ? ਸਾਡਾ ਵੀ ਤੇ ਗੌਰਵ ਹੀ ਆ, ਸਾਨੂੰ ਵੀ ਤੇ ਉਹਨੇ ਹੀ ਸਾਂਭਣਾ ਵਾ। ਪਰ ਗੌਰਵ ਨੇ ਨਾ ਅੱਜ ਆਪਣੇ ਤਾਏ ਨੂੰ ਸ਼ਰੀਕ ਦੱਸਤਾ ਕਿ ਸ਼ਰੀਕ ਸ਼ਰੀਕ ਹੁੰਦਾ ਵਾ। ਇਹ ਗੱਲਾਂ ਮੁੰਡੇ ਨੂੰ ਤੂੰ ਸਮਝਾਉਣੀਆਂ ਵਾ, ਦਵਿੰਦਰ ਤੋਂ ਤੇ ਮੈਨੂੰ ਕੋਈ ਉਮੀਦ ਨਹੀਂ ਆ। ਅੱਜ ਮੇਰਾ ਵੀ ਬੜਾ ਮਨ ਟੁੱਟਾ ਵਾ। ਕਿਤੇ ਨਾ ਕਿਤੇ ਨਾ ਦਵਿੰਦਰ ਜਿੰਨੇ ਮਰਜ਼ੀ ਵਾਧੇ ਘਾਟੇ ਕਰ ਲੈਂਦੀ ਸੀ, ਪਰ ਸਾਨੂੰ ਇਹ ਹੁੰਦਾ ਸੀ ਕਿ ਜੋਬਨ ਸਾਡੇ ਨਾਲ ਵਾ। ਪਤਾ ਨਹੀਂ ਕਿਉਂ ਅੱਜ ਅਸੀਂ ਇਕੱਲੇ ਜਿਹੇ ਮਹਿਸੂਸ ਕਰਨ ਡਏ ਕਿ ਅਸੀਂ ਇਕੱਲੇ ਇਕੱਲੇ ਰਹਿ ਗਏ ਆ।
ਭਾਬੀ, ਦੁਖੀ ਤੇ ਮੈਂ ਵੀ ਹਾਂ ਵਿੱਚੋਂ ਵਿੱਚ, ਪਰ ਕੀ ਕਰਾਂ, ਇਹਨਾਂ ਦੇ ਅੱਗੇ ਜ਼ੋਰ ਨਹੀਂ ਚੱਲਿਆ ਮੇਰਾ। ਮੁੰਡਾ ਕਹਿੰਦਾ ਮੈਂ ਜਾਣਾ ਹੀ ਬਾਹਰ।
ਕਿਉਂ ਨਹੀਂ ਚੱਲਿਆ? ਤੂੰ ਨਿਆਣਾ ਵਾ?
ਕੀ ਲੜਾਈ ਕਰਾਂ ਇਹਨਾਂ ਦੇ ਨਾਲ, ਕਪੱਤ ਕਰਾਂ?
ਲੜਾਈ ਕਿਉਂ ਕਰਨੀ ਆ, ਪਰ ਘਰ ਦੇ ਵਿੱਚ ਸਲਾਹ ਨਾਲ ਚੱਲਣਾ ਚਾਹੀਦਾ। ਤੂੰ ਇੱਕ ਵਾਰੀ ਮੈਨੂੰ ਦੱਸਦਾ ਜੇ ਨਹੀਂ ਵੀਰ ਨੂੰ ਦੱਸਣਾ ਕਿ ਸਾਨੂੰ ਪੈਲੀ ਗਹਿਣੇ ਕਰਨੀ ਪੈਂਦੀ, ਤੂੰ ਆਪਣੇ ਭਰਾ ਨੂੰ ਗਾੜੀ ਲਾ ਕੇ ਕੰਮ ਕਰਦਾ ਤੇ ਸਾਨੂੰ ਦੁੱਖ ਨਹੀਂ ਹੋਣਾ। ਪਰ ਤੂੰ ਸਾਨੂੰ ਨਾ ਇੱਕ ਮਿੰਟ 'ਚ ਪਰਾਏ ਕਰਤਾ, ਤੂੰ ਐਂ ਕਰ ਦਿੱਤਾ ਕਿ ਜਿਸ ਤਰ੍ਹਾਂ ਅਸੀਂ ਗੌਰਵ ਦੇ ਦੁਸ਼ਮਣ ਹੁੰਦੇ ਆ।
ਉਹ ਮੈਂ ਇਹਨਾਂ ਦੀ ਚੁੱਕਣਾ ਚ ਆ ਗਿਆ ਤੇ ਆਹ ਕੰਮ ਕਰ ਬੈਠਾ। ਇਹ ਹਟਦੇ ਨਹੀਂ ਮਾਂ ਪੁੱਤ, ਇੱਕੋ ਰੱਟ ਫੜੀ ਵੀ ਉਹਨੇ ਜਵਾਬ ਦਿੱਤਾ ਤਾਈਏ ਵਰਗਾ ਤੇ ਤੂੰ ਆਪਣੀ ਆਪਣੇ ਹਿੱਸੇ ਦੀ ਕਰ ਦੇ ਗਹਿਣੇ। ਫਿਰ ਮੈਂ ਹੀ ਕਰਦਾ, ਮਜਬੂਰ ਹੀ, ਕੀ ਕਰਾਂ, ਲੜਾਈ ਕਰਾਂ ਇਹਨਾਂ ਨਾਲ ਫਿਰ? ਹੋਰ ਦੱਸ ਕੀ ਕਰਦਾ ਮੈਂ? ਬਾਕੀ ਜੇ ਤੁਸੀਂ ਵੀਰ ਦੀ ਗੱਲ ਕਰੋ ਤੇ ਮੇਰਾ ਤੇ ਅੱਖ ਮਿਲਾਉਣ ਨੂੰ ਜੀ ਨਹੀਂ ਕਰਨ ਡਿਆ ਉਹਦਾ, ਇੰਨੀ ਸ਼ਰਮ ਆਉਂਦੀ ਹੈ। ਲੋਕੀ ਵੀ ਕੀ ਬਾਹਰ ਸੋਚਦੇ ਹੋਣਗੇ ਹੈਂ, ਜਿੰਨਾ ਉਹਨੂੰ ਪਤਾ ਲੱਗਾ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ।
ਚਲੋ ਕੋਈ ਗੱਲ ਨਹੀਂ, ਲੋਕਾਂ ਦੀ ਕਿਹੜੀ ਗੱਲ ਵਾ, ਅਸੀਂ ਕਿਹੜੀ ਚੋਰੀ ਕੀਤੀ ਆ। ਪਰ ਇਹ ਆ ਕਿ ਜਦੋਂ ਬੰਦੇ ਤੇ ਇੰਨਾ ਮਾਣ ਤਾਣ ਹੋਵੇ ਫਿਰ ਦੁੱਖ ਲੱਗਦਾ।